ਨੱਚ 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 ਨੀ ਤੂੰ ਹੌਲੀ ਹੌਲੀ ਨੱਚ,
ਨੱਚ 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 ਨੀ ਤੂੰ ਹੌਲੀ ਹੌਲੀ ਨੱਚ,
ਨੱਚ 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 ਨੀ ਤੂੰ ਹੌਲੀ ਹੌਲੀ ਨੱਚ,
ਨੱਚ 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 ਨੀ ਤੂੰ ਹੌਲੀ ਹੌਲੀ ਨੱਚ।
ਪਵੇ ਨਾ ਗਵਾਂਢੀਆਂ ਦੀ
ਕੰਧ ਬੱਲੀਏ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, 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 ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ,
ਬੰਕਾਂ ਲਿਆ ਦੇ ਪੈਰ ਦੀਆਂ,
ਮੈਂ ਕਿਹਾ ਬੰਕਾਂ ਲਿਆ ਦੇ ਪੈਰ ਦੀਆਂ,
ਅੱਡੀ ਵੱਜੂ ਤੇ ਧਮਕਾਂ
ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ।
ਨੀ ਮੁੰਡੇ ਦਾ ਡੈਡੀ ਗਿੱਧੇ 'ਚ ਆਇਆ,
ਮੁੰਡੇ ਦਾ ਡੈਡੀ ਗਿੱਧੇ 'ਚ ਆਇਆ।
ਵਿਹੜਾ ਖੁੱਲਾ ਕਰ ਦੋ।
ਇਹ ਵਿਹੜਾ ਖੁੱਲਾ ਕਰ ਦੋ ਪਲੀਜ਼।
ਕੱਲੇ ਕੱਲੇ ਨਾਲ ਕੌਡੀ ਖੇਲੂੰਗੀ।
ਇਹੋ ਜੀ
ਕੱਲੇ ਕੱਲੇ ਨਾਲ, ਮੈਂ ਕੱਲੀ ਤੇ ਕੱਲੀ ਕੱਲਾ ਟੱਕਰੇ ਮੈਨੂੰ ਜਿਵੇਂ ਸਾਰੇ ਇਕੱਠੇ ਨਾ ਹੋਣ।
ਕੱਲੇ ਕੱਲੇ ਨਾਲ ਜੀ।
ਇੱਕ ਮਿੰਟ ਪਲੀਜ਼। ਮੈਂ ਫਿਰ ਨੈਸ਼ਨਲ ਸਟਾਈਲ ਆ ਜੂਗੀ, ਸਾਰਿਆਂ ਨੂੰ ਦੱਬ ਕੇ ਲੈ ਜੂਗੀ। ਕੁੜੇ ਪਹਿਲਾਂ ਡੈਡੀ ਦੀ ਗੱਲ ਤਾਂ ਕਰ ਲਵਾਂ। ਆਪ ਕਰ ਦੋ ਕੁਛ ਨਾ ਕੁਛ। ਮੂਹਰੇ ਕੈਮਰੇ ਵਾਲੇ ਖੜੇ ਨੇ, ਮੈਂ ਇਹਨਾਂ ਨੂੰ ਕਿੱਥੇ ਸਿੱਟ
कैमरे वालों को पीछे कर दो।
ਉਹਨਾਂ ਨੂੰ ਵਿਚਾਰਿਆਂ ਨੂੰ ਕਿੱਥੇ ਕਰ ਦਵਾਂ ਮੈਂ?
इनको बोलो कुंडियां लगा ले।
ਮਾੜਾ ਪਿੱਛੇ ਨੂੰ ਹੋ ਜਾਓ ਇੱਕ ਮਿੰਟ। ਤੁਸੀਂ ਨਾ ਤੁਸੀਂ ਇੱਧਰ ਇੱਧਰ ਆਓ, ਇੱਧਰ ਆਓ, ਪਿੱਛੇ ਨੂੰ ਹੋ ਜਾਓ।
पीछे हो जाओ प्लीज।
ਨੀ ਮੁੰਡੇ ਦਾ ਡੈਡੀ ਵਿਹੜੇ 'ਚ ਆਇਆ,
ਮੁੰਡੇ ਦਾ ਡੈਡੀ ਵਿਹੜੇ 'ਚ ਆਇਆ,
ਮੁੰਡੇ ਦਾ ਡੈਡੀ ਗਿੱਧੇ 'ਚ ਆਇਆ,
ਮੁੰਡੇ ਦਾ ਡੈਡੀ ਗਿੱਧੇ 'ਚ ਆਇਆ,
ਕੱਪੜੇ ਪਾ ਕੇ ਖਾਕੀ,
ਮੈਂ ਕਹਾ ਕੱਪੜੇ ਪਾ ਕੇ ਖਾਕੀ,
ਬੀਹੀ ਚੋਂ ਲੰਘ ਮਿੱਤਰਾ,
ਬੀਹੀ ਚੋਂ ਲੰਘ ਮਿੱਤਰਾ,
ਬੱਲੇ ਬੀਹੀ ਚੋਂ ਲੰਘ ਮਿੱਤਰਾ,
ਬੱਲੇ ਬੀਹੀ ਚੋਂ ਲੰਘ ਮਿੱਤਰਾ, ਬੀਹੀ ਚੋਂ ਲੰਘ ਮਿੱਤਰਾ, ਖੁੱਲੀ ਰੱਖੂੰਗੀ, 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 ਬੀਹੀ ਚੋਂ ਲੰਘ ਮਿੱਤਰਾ।
ਖੁੱਲੀ ਰੱਖੂੰਗੀ ਟਾਕੀ, ਹੁਣ ਬਣੀ।
ਹੁਣ ਬਣੀਆਂ, ਹੁਣ ਬਣੀਆਂ, ਸਾਰ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ, ਹੁਣ ਬਣੀਆਂ ਇੱਕ ਹੁਣ ਬਣੀਆਂ ਇੱਕ ਸਾਰ ਜੋੜੀਆਂ, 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 ਹੁਣ ਬਣੀਆਂ, ਜੋੜੀਆਂ, ਹੁਣ ਬਣੀਆਂ, ਜੋੜੀਆਂ, ਹੁਣ ਬਣੀਆਂ।
ਬਣੀਆਂ, ਹੁਣ ਬਣੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਹੁਣ ਬਣੀਆਂ ਇੱਕ ਸਾਰ
ਜੇ ਤਵੇਂ ਆਇਆ ਪੁੱਤ ਬਾਬੂ ਜੀ,
ਜੇ ਤਵੇਂ ਆਇਆ ਪੁੱਤ ਬਾਬੂ ਜੀ, ਜੇ ਤਵੇਂ ਆਇਆ ਪੁੱਤ ਬਾਬੂ ਜੀ,
ਹੁਣ ਬੋਤਲ ਦੀ ਰੁੱਤ ਬਾਬੂ ਜੀ,
ਹੁਣ ਬੋਤਲ ਦੀ ਰੁੱਤ ਬਾਬੂ ਜੀ,
ਅੱਧੀਆਂ ਅੰਦਰ ਸੁੱਟ ਬਾਬੂ ਜੀ,
ਅੱਧੀਆਂ ਅੰਦਰ ਸੁੱਟ ਬਾਬੂ ਜੀ,
ਕੋਠੇ ਚੜ ਕੇ ਬੱਕ ਬਾਬੂ,
ਕੋਠੇ ਚੜ ਕੇ ਬੱਕ ਬਾਬੂ ਜੀ, ਕੋਠੇ ਚੜ ਕੇ ਬੱਕ ਬਾਬੂ ਜੀ, ਕੋਠੇ ਚੜ ਕੇ ਬੱਕ ਬਾਬੂ, ਮੈਂ ਕੋਠੇ ਚੜ ਕੇ ਬੱਕ ਬਾਬੂ ਜੀ, ਕੋਠੇ ਚੜ ਕੇ ਬੱਕ ਬਾਬੂ ਜੀ।
ਹਰਿਆ ਹਰਿਆ ਘਾਹ,
ਹਰਿਆ ਹਰਿਆ ਘਾਹ,
ਮੁੰਡੇ ਦੇ ਡੈਡੀ ਨੂੰ,
ਮੁੰਡੇ ਦੇ ਡੈਡੀ ਨੂੰ।
ਆ ਮੰਮੀ ਕਿੱਥੇ ਲੁੱਕ ਗਈ? ਕੁੜੇ ਨਾਲ ਹੀ ਰਹਿ। ਮੁੰਡੇ ਦੀ ਮੰਮੀ ਨੂੰ,
ਮੁੰਡੇ ਦੀ ਮੰਮੀ ਨੂੰ,
ਗੋਡੇ ਗੋਡੇ ਚਾ ਮੁੰਡੇ ਦੇ ਡੈਡੀ ਨੂੰ,
ਗੋਡੇ ਗੋਡੇ ਚਾ ਮੁੰਡੇ ਦੀ ਡੈਡੀ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਡੈਡੀ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਡੈਡੀ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਮੰਮੀ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਡੈਡੀ ਨੂੰ।
ਜੀ ਜਾਊਗਾ ਪੁੱਤ ਨੂੰ ਵਿਆਹਣ,
ਡੈਡੀ ਜੀ ਜਾਊਗਾ ਪੁੱਤ ਨੂੰ ਵਿਆਹਣ,
ਕੱਪੜੇ ਪਾ ਕੇ ਚਿੱਟੇ,
ਨੀ ਕੱਪੜੇ ਪਾ ਕੇ ਚਿੱਟੇ,
ਉੱਥੇ ਬੜੇ ਰੁਪਈਏ,
ਉੱਥੇ ਬੜੇ ਰੁਪਈਏ,
ਉੱਥੇ ਬੜੇ ਰੁਪਈਏ ਸਿੱਟੇ ਨੀ ਉੱਥੇ,
ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ, ਬੜੇ ਰੁਪਈਏ ਸਿੱਟੇ ਨੀ ਉੱਥੇ।
ਬੱਲੇ ਨੀ ਮੁੰਡੇ ਦਾ ਚਾਚਾ,
ਸ਼ਾਵਾ ਨੀ ਮੁੰਡੇ ਦਾ ਚਾਚਾ,
ਬੱਲੇ ਨੀ ਮੁੰਡੇ ਦਾ ਚਾਚਾ,
ਬੱਲੇ ਨੀ ਮੁੰਡੇ ਦਾ ਚਾਚਾ,
ਕਰਦਾ ਫਿਰੇ ਤਮਾਸ਼ਾ ਨੀ ਮੁੰਡੇ ਦਾ ਚਾਚਾ,
ਕਰਦਾ ਫਿਰੇ ਤਮਾਸ਼ਾ ਨੀ ਮੁੰਡੇ ਦਾ ਚਾਚਾ, ਕਰਦਾ ਫਿਰੇ ਤਮਾਸ਼ਾ ਨੀ ਮੁੰਡੇ ਦਾ ਚਾਚਾ, ਕਰਦਾ ਫਿਰੇ ਤਮਾਸ਼ਾ ਨੀ ਮੁੰਡੇ ਦਾ ਚਾਚਾ, ਕਰਦਾ ਫਿਰੇ ਤਮਾਸ਼ਾ ਨੀ ਮੁੰਡੇ ਦਾ ਚਾਚਾ, ਕਰਦਾ ਫਿਰੇ ਤਮਾਸ਼ਾ ਮੁੰਡੇ ਦਾ ਚਾਚਾ।
ਚਾਚਾ ਚਾਚੀ ਨੂੰ ਸਮਝਾ ਲੈ ਵੇ ਅਲਗਰਜੀ ਕਰਦੀ ਆ।
ਚਾਚਾ ਚਾਚੀ ਨੂੰ ਸਮਝਾ ਲਵੇ ਕਰਦੀ ਆ।
ਚਾਚਾ ਚਾਚੀ ਨੂੰ ਸਮਝਾ ਲੈ ਵੇ।
ਅਲਗਰਜੀ ਕਰਦੀ ਆ। ਚਾਚਾ ਚਾਚੀ ਨੂੰ ਸਮਝਾ ਲਵੇ, ਅਲਗਰਜੀ ਕਰਦੀ ਆ।
ਸਾਡੇ ਵਿਹੜੇ ਦੇ ਵਿੱਚ ਝੋਟਾ ਓ ਝੋਟੇ
ਤੇ ਚੜਦੀ ਆ। ਸਾਡੇ ਵਿਹੜੇ ਦੇ ਵਿੱਚ ਝੋਟਾ ਝੋਟੇ ਤੇ ਚੜਦੀ ਆ। ਸਾਡੇ ਵਿਹੜੇ ਦੇ ਵਿੱਚ ਝੋਟਾ ਝੋਟੇ ਤੇ ਚੜਦੀ ਆ। ਸਾਡੇ ਵਿਹੜੇ ਦੇ ਵਿੱਚ ਝੋਟਾ ਝੋਟੇ ਤੇ ਚੜਦੀ ਆ।
ਸੁਣ ਲੋ ਕੁੜੇ, ਸਾਰੀਆਂ ਤਾਂ ਆ ਗਈਆਂ, ਸਾਰੀਆਂ ਤਾਂ ਆ ਗਈਆਂ ਨੱਚਣੇ ਤੇ ਗਾਉਣੇ ਨੂੰ।
ਓ ਸਾਰੀਆਂ ਤਾਂ ਆ ਗਈਆਂ ਨੱਚਣੇ ਤੇ ਗਾਉਣੇ ਨੂੰ।
ਸਾਰੀਆਂ ਤਾਂ ਆ ਗਈਆਂ ਨੱਚਣੇ ਤੇ ਗਾਉਣੇ ਨੂੰ।
ਸਾਰੀਆਂ ਤਾਂ ਆ ਗਈਆਂ ਨੱਚਣੇ ਤੇ ਗਾਉਣੇ ਨੂੰ।
ਨੱਚਣੇ ਤੇ ਗਾਉਣੇ ਨੂੰ, ਵੀਰੇ ਦੇ ਸ਼ਗਨ ਮਨਾਉਣੇ ਨੂੰ।
ਨੱਚਣੇ ਤੇ ਗਾਉਣੇ ਨੂੰ, ਵੀਰੇ ਦੇ ਸ਼ਗਨ ਮਨਾਉਣੇ ਨੂੰ।
ਚਾਚਾ ਸੱਦਿਆ ਏ ਮੁੱਛਾਂ ਚੜਾਉਣੇ ਨੂੰ।
ਚਾਚਾ ਸੱਦਿਆ ਏ ਮੁੱਛਾਂ ਚੜਾਉਣੇ ਨੂੰ।
ਨੀ ਚਾਚੀ ਪਤਾ ਕਿਉਂ ਸੱਦੀ ਐ?
ਨੀ ਕਾਤੇ?
ਚਾਚੀ ਸੱਦੀ ਐ ਦੜੰਗੇ ਚਾਚੀ ਸੱਦੀ
ਲਾਉਣੇ ਨੂੰ। ਲਾਉਣੇ ਨੂੰ। ਚਾਚੀ ਸੱਦੀ ਦੜੰਗੇ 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 ਲਾਉਣੇ ਨੂੰ।
ਰੜ ਕੇ ਬਾਰੀ ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਘਾਹ।
ਹੱਥ ਕੇ ਲਿਆਂਦਾ ਘਾਹ। ਹਲੇ
ਚਾਚਾ ਨੱਚ ਕੇ ਦਿਖਾ।
ਨੱਚ ਕੇ ਦਿਖਾ।
ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ।
ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ। ਚਾਚਾ ਨੱਚ ਕੇ ਦਿਖਾ, ਪਰ ਗੋਗੜ ਨਾ ਹਲਾ।
ਮੈਂ ਕਿਹਾ ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਏ ਮੁੰਡੇ ਵੇ ਮੈਨੂੰ ਨੱਚਦੀ ਵੇਖਣਾ।
ਇੱਕ ਲਾ ਤਾਈ ਕਿੱਥੇ ਆ? ਕਿਹੜੀ? ਇੱਕ ਮਿੰਟ, ਇੱਕ ਮਿੰਟ, ਤਾਈ ਕਾਹਤੇ ਲੁਕਦੀ ਫਿਰਦੀ ਆ? ਖੜ ਜਾ ਨੀ, ਖੜ ਜਾ।
ਹਾਂ।
ਬੱਲੇ ਨੀ ਤਾਈ ਖੱਡ ਵੜ ਗਈ।
ਬੱਲੇ ਨੀ ਤਾਈ ਖੱਡ ਵੜ ਗਈ।
ਕੱਢ ਲੋ, ਕੱਢ ਲੋ ਬੀਨ ਬਜਾ ਕੇ
ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ। ਕੱਢ ਲਾ ਬੀਨ ਬਚਾ ਕੇ ਤਾਈ ਖੱਡ ਵੜ ਗਈ।
ਖੜ ਜਾ। ਬੱਲੇ ਬੱਲੇ ਨੀ ਤਾਈ ਕੁੜੀ ਗੁੜ ਦੀ ਡਲੀ।
ਬੱਲੇ ਬੱਲੇ ਨੀ ਤਾਈ ਕੁੜੀ ਗੁੜ ਦੀ ਪੁੜੀ।
ਬੱਲੇ ਬੱਲੇ ਨੀ ਤਾਈ ਕੁੜੀ ਗੁੜ ਦੀ ਡਲੀ।
ਬੱਲੇ ਬੱਲੇ ਨੀ ਤਾਈ ਕੁੜੀ ਗੁੜ ਦੀ
ਤਾਇਆ ਪੀ ਗਿਆ ਸਰਬਤ ਕਰਕੇ,
ਤਾਈ ਕੁੜੀ ਗੁੜ ਦੀ ਡਲੀ। ਪੀ ਗਿਆ ਸਰਬਤ ਕਰਕੇ, ਤਾਈ ਕੁੜੀ ਗੁੜ ਦੀ ਡਲੀ। ਤਾਇਆ ਪੀ ਗਿਆ ਸਰਬਤ ਕਰਕੇ, ਤਾਈ ਕੁੜੀ ਗੁੜ ਦੀ ਡਲੀ। ਤਾਇਆ ਪੀ ਗਿਆ ਸਰਬਤ ਕਰਕੇ, ਤਾਈ ਕੁੜੀ ਗੁੜ ਦੀ ਡਲੀ। ਤਾਇਆ ਪੀ ਗਿਆ ਸਰਬਤ ਕਰਕੇ, ਤਾਈ ਕੁੜੀ ਗੁੜ ਦੀ ਡਲੀ।
ਕੁੜੇ ਤਾਈ ਦਿਖਾਤੀ, ਤਾਇਆ ਦਿਖਾਇਆ ਹੀ ਨਹੀਂ। ਹੈਲੋ ਹੈਲੋ, ਅੱਛਾ।
ਆਹੋ ਜੀ।
ਆ ਤਾਈ ਆ ਦੜੰਗੇ ਲਾਉਂਦੀ ਫਿਰਦੀ ਆ ਕਦੀ। ਤਾਈ ਨਾ ਖਰੋ ਦਾ ਦੁਪੱਟਾ
ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ। ਆਲਿਓ ਵੀ ਰੰਗ ਦੇ ਦਵਾਲਿਓ ਵੀ ਰੰਗ ਦੇ, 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 ਰੰਗ ਰੰਗ ਦੇ ਤੂੰ ਖੱਟਾ ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ, ਤਾਈ ਨਖਰੋ ਦਾ ਦੁਪੱਟਾ ਲਲਾਰੀਆ ਰੰਗ ਦੇਵੇ।
ਹਾਏ ਵਿਸਕੀ ਦੇ ਨਾਲ ਕੁੱਕੜ ਨੀ ਮੁੰਡੇ ਦਾ ਫੁੱਫੜ,
ਵਿਸਕੀ ਦੇ ਨਾਲ ਕੁੱਕੜ ਨੀ ਮੁੰਡੇ ਦਾ ਫੁੱਫੜ, ਵਿਸਕੀ ਦੇ ਨਾਲ ਕੁੱਕੜ ਨੀ ਮੁੰਡੇ ਦਾ ਫੁੱਫੜ, ਵਿਸਕੀ ਦੇ ਨਾਲ ਕੁੱਕੜ ਨੀ ਮੁੰਡੇ ਦਾ ਫੁੱਫੜ,
ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ,
ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ।
ਇੱਕ ਮਿੰਟ। ਗਹਿਣਾ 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 ਗਿੱਧਾ ਤਾਂ ਸਜਣਾ,
ਗਹਿਣਾ
ਗਹਿਣਾ ਗਹਿਣਾ ਗਹਿਣਾ ਗਿੱਧਾ ਤਾਂ ਸਜਣਾ,
ਗਹਿਣਾ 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 ਗਿੱਧਾ ਤਾਂ ਸਜਣਾ, ਭੈਣਾਂ ਗਿੱਧਾ ਤਾਂ ਸਜਣਾ, ਨੱਚਣ ਮੁੰਡੇ ਦੀਆਂ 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 ਭੈਣਾਂ ਗਿੱਧਾ ਤਾਂ ਸਜਣਾ।
ਨੱਚਣ ਮੁੰਡੇ ਦੀਆਂ ਮੇਰੇ ਵੀਰੇ ਦਾ ਵਿਆਹ,
ਮੇਰੇ ਵੀਰੇ ਦਾ ਵਿਆਹ,
ਮੈਨੂੰ ਚੜਿਆ ਏ ਚਾ,
ਹੋ ਮੈਨੂੰ ਚੜਿਆ ਏ ਚਾ,
ਆਪਾਂ ਸਾਰੇ ਜਾਵਾਂਗੇ,
ਆਪਾਂ ਸਾਰੇ ਜਾਵਾਂਗੇ, ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਚਿੱਟੇ ਦੰਦ ਧਾਵੇ ਧਾਵੇ ਧਾਵੇ। ਲੁਧਿਆਣੇ ਕਿੱਥੋਂ ਆਇਆ ਜੀਜਾ?
ਲੋਕ ਰੰਗ ਨੂਰਾ।
ਤਾਵੇ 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 ਨੰਗਲ ਟੇਸਣ ਤੇ,
ਤਾਵੇ ਤਾਵੇ ਨੰਗਲ ਸਟੇਸ਼ਨ ਤੇ।
ਚੁੱਪ ਕਰ ਜਾਨੀ। ਤਾਵੇ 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 ਨੰਗਲ ਦੀਆਂ ਕਚਹਿਰੀਆਂ ਵਿੱਚ ਮੇਰਾ ਜੀਜਾ ਵਕਾਲਤ ਕਰਾਵੇ। ਜੀਜੇ ਨੇ ਪਾਣੀ ਮੰਗਿਆ, ਹਾਏ
ਨੀ ਜੀਜੇ ਨੇ ਪਾਣੀ ਮੰਗਿਆ,
ਸਾਲੀ ਭੱਜ ਕੇ ਗਲਾਸ ਫੜਾਵੇ ਜੀਜੇ ਵੈਲੀ ਦਾ।
ਓ ਜੀਜੇ ਵੈਲੀ ਦਾ,
ਬੱਲੇ ਨੀ ਜੀਜੇ ਵੈਲੀ ਦਾ, ਕੁੜਤਾ ਬੋਲੀਆਂ ਪਾਵੇ।
ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ। ਜੀਜੇ ਵੈਲੀ ਦਾ
ਕੁੜਤਾ ਤੇਰਾ,
ਵੇ ਕੁੜਤਾ ਤੇਰਾ,
ਕੁੜਤਾ ਤੇਰਾ ਖਾਕੀ ਜੀਜਿਆ,
ਤੇਰਾ ਖਾਕੀ ਜੀਜਿਆ,
ਜਾਕਟ ਮੱਛਰਦਾਨੀ ਵੇ ਤੂੰ ਤਾਂ ਬਣ ਕੇ ਵਕੀਲ ਬਹਿ ਗਿਆ।
ਵੇ ਤੂੰ ਤਾਂ ਬਣ ਕੇ ਵਕੀਲ ਬਹਿ ਗਿਆ।
ਦੇ ਜਾ ਕੋਈ ਨਿਸ਼ਾਨੀ ਮੇਰੇ ਨਾਲ ਪੜਦਾ ਸੀ,
ਮੇਰੇ ਨਾਲ ਪੜਦਾ ਸੀ।
ਕਰਤੀ ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ।
ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ। ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ। ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ। ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ। ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ। ਹੁਣ ਮੈਂ ਹੋਈ ਬਗਾਨੀ ਮੇਰੇ ਨਾਲ ਪੜਦਾ ਸੀ।
ਖੱਟ ਕੇ ਲਿਆਂਦਾ ਢੋਲ,
ਲਿਆਂਦਾ ਢੋਲ।
ਵਿਹੜਾ ਖੁੱਲਾ ਕਰੋ। ਮੈਂ ਖੱਟ ਕੇ ਲਿਆਂਦਾ ਢੋਲ,
ਵਿਹੜਾ ਖੁੱਲ੍ਹਾ ਕਰੋ, ਵਿਹੜਾ ਵਿਹੜਾ ਖੁੱਲਾ ਕਰੋ। ਲਿਆਂਦਾ ਢੋਲ,
ਵਣਾ ਵਿੱਚ ਆ ਜਾਈ ਵੇ,
ਵਣਾ ਵਿੱਚ ਆ ਜਾਈ ਵੇ।
ਸੁਣ ਕੇ ਮੇਰਾ ਬੋਲ,
ਵਣਾ ਵਿੱਚ ਆ ਜਾਈ ਵੇ। ਸੁਣ ਕੇ ਮੇਰਾ ਬੋਲ, ਵਣਾ ਵਿੱਚ ਆ ਜਾਈ ਵੇ। ਸੁਣ ਕੇ ਮੇਰਾ ਬੋਲ, ਵਣਾ ਵਿੱਚ ਆ ਜਾਈ ਵੇ। ਸੁਣ ਕੇ ਮੇਰਾ ਬੋਲ, ਵਣਾ ਵਿੱਚ ਆ ਜਾਈ ਵੇ।
ਖੱਟ ਕੇ ਲਿਆਂਦੀ ਡੱਬੀ,
ਖੱਟ ਕੇ ਲਿਆਂਦੀ ਡੱਬੀ,
ਵਣਾ ਵਿੱਚ ਆਇਆ ਸੀ,
ਵਣਾ ਵਿੱਚ ਆਇਆ ਸੀ।
ਤੂੰ ਨਾ ਮੈਨੂੰ ਲੱਭੀ,
ਵਣਾ ਵਿੱਚ ਆਇਆ ਸੀ। ਤੂੰ ਨਾ ਮੈਨੂੰ ਲੱਭੀ। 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 ਵਣਾ ਵਿੱਚ ਆਇਆ ਸੀ। ਤੂੰ ਨਾ ਮੈਨੂੰ ਲੱਭੀ।
ਵੇ ਗੋਰਾ ਰੰਗ ਸ਼ਰਬਤੀ ਹੀ ਅੱਖੀਆਂ,
ਗੋਰਾ ਰੰਗ ਸ਼ਰਬਤੀ ਅੱਖੀਆਂ,
ਗੋਰਾ ਰੰਗ ਸ਼ਰਬਤੀ ਅੱਖੀਆਂ,
ਗੋਰਾ ਰੰਗ ਸ਼ਰਬਤੀ ਅੱਖੀਆਂ,
ਸੋਹਣਾ ਸੁਨੱਖਾ ਮੂੰਹ,
ਸੋਹਣਾ ਸੁਨੱਖਾ ਮੂੰਹ,
ਤੇਰੇ ਤੇ ਆਸ਼ਿਕ ਹੋ ਗਈ ਵੇ,
ਤੇ ਆਸ਼ਿਕ ਹੋ ਗਈ ਵੇ।
ਜ਼ਾਲਮਾ ਰਾਂਝੇ ਵਰਗਾ ਤੂੰ,
ਤੇਰੇ ਤੇ ਆਸ਼ਿਕ ਹੋ ਗਈ ਵੇ। ਸੋਹਣਿਆ ਰਾਂਝੇ ਵਰਗਾ ਤੂੰ, ਤੇਰੇ ਤੇ ਆਸ਼ਿਕ ਹੋ ਗਈ ਵੇ। ਸੋਹਣਿਆ।